ਜੇ ਕਿਤੇ ਬਿਨਾਂ ਪਾਸਪੋਰਟ ਜਾਂ ਬਿਨਾਂ ਵੀਜ਼ੇ ਦੇ ਵਿਦੇਸ਼ ਜਾਣ ਦੇ ਰਸਤੇ ਖੋਲ੍ਹ ਦਿੱਤੇ ਜਾਣ ਤਾਂ ਸਾਰੇ ਲੋਕ ਵਿਦੇਸ਼ਾਂ 'ਚ ਵਸ ਜਾਣ। ਅੱਜ ਦੀ ਤਰੀਕ 'ਚ ਹਰ ਇੱਕ ਦਾ ਸੁਪਨਾ ਹੈ ਮੈਂ ਵਿਦੇਸ਼ ਸੈਟਲਡ ਹੋਣਾ ਹੈ। ਚਲੋ ਜਾਓ, ਕੋਈ ਨਹੀਂ, ਕਦੀ ਕਦੀ ਫਾਈਲ ਰਿਜੈਕਟ ਹੋ ਗਈ, ਕਦੀ ਦੁਬਾਰਾ ਪੇਪਰ ਭਰੇ, ਖੱਜਲ ਖੁਆਰੀ ਤੋਂ ਬਗੈਰ ਕੁਝ ਨਹੀਂ ਮਿਲਿਆ। ਮੈਂ ਦੱਸਾਂਗੀ ਪਾਵਰਫੁੱਲ ਉਪਾਅ। ਤੁਸੀਂ ਵੀਰਵਾਰ ਸਵੇਰੇ ਨਹਾ ਕੇ ਪੀਲੀ ਦਾਲ ਦਾਨ ਕਰਨੀ ਹੈ, ਕੇਸਰ ਮਿਲੀ ਹੋਈ ਖੀਰ ਗਰੀਬਾਂ ਜਾਂ ਬੱਚਿਆਂ ਨੂੰ ਵੰਡ ਦੇਣੀ ਹੈ। ਘਰ ਵਿੱਚ ਆ ਕੇ ਓਮ ਗੁਰਵੇ ਨਮः 108 ਵਾਰ ਪਾਠ ਕਰਨਾ ਹੈ। ਸ਼ਨੀਵਾਰ ਸ਼ਾਮ ਨੂੰ ਤੁਸੀਂ 7 ਦੇਸੀ ਘਿਓ ਦੀਆਂ ਬੂੰਦਾਂ ਇੱਕ ਦੀਵੇ ਵਿੱਚ ਪਾ ਲੈਣੀਆਂ ਤੇ ਪਿੱਪਲ ਦੇ ਰੁੱਖ ਹੇਠ ਬਾਲ ਦੇਣਾ ਹੈ। ਸ਼ਨੀਵਾਰ ਵਾਲੇ ਦਿਨ ਤੁਸੀਂ ਸਤਨਾਜਾ ਪੰਛੀਆਂ ਜਾਂ ਗਊਆਂ ਨੂੰ ਖਿਲਾ ਦੇਣਾ ਹੈ। ਫਾਈਲ ਲਾਉਣ ਵਾਲੇ ਦਿਨ ਜਦੋਂ ਘਰੋਂ ਨਿਕਲੋ ਤਾਂ 11 ਵਾਰ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਆਪਣੇ ਮਾਤਾ ਪਿਤਾ ਜਾਂ ਘਰ ਵਿੱਚ ਬੈਠੇ ਕਿਸੇ ਹੋਰ ਬਜ਼ੁਰਗ ਦੇ ਪੈਰੀਂ ਹੱਥ ਲਾਉਣਾ ਹੈ। ਇਹ ਪੋਜ਼ਿਟਿਵ ਵਾਈਬਸ ਨੂੰ ਦੁੱਗਣਾ ਕਰੇਗਾ। ਸੱਚੇ ਮਨ ਨਾਲ ਕਰੋ ਇਹ ਉਪਾਅ। ਸਹੀ ਡਾਕੂਮੈਂਟਸ ਤੇ ਮਿਹਨਤ ਨੂੰ ਨਾਲ ਜੋੜ ਲਓ, ਸਫਲਤਾ ਦੇ ਚਾਂਸ ਖੁਦ ਖੁਦ ਵੱਧ ਜਾਣਗੇ। ਘਬਰਾਉਣ ਦੀ ਲੋੜ ਨਹੀਂ ਹੈ। ਤੁਹਾਡੇ ਸਾਰੇ ਰਸਤੇ ਦੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਬੈਸਟ ਆਫ ਲੱਕ, ਜਾਓ ਵਿਦੇਸ਼।